Amritsar ਦੇ Vearka ਬਾਈਪਾਸ ਤੇ ਇੱਕ ਦਰਦਨਾਕ ਹਾਦਸਾ ਵਾਪਰਿਆ, ਜਿਸ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ। ਮਿਲੀ ਜਾਣਕਾਰੀ ਅਨੁਸਾਰ ਜਤਿੰਦਰ ਨਾਮ ਦਾ ਇੱਕ ਲੜਕਾ ਆਪਣੇ ਪਿਤਾ ਨੂੰ ਲੈ ਕੇ ਵੱਲਾ ਸਾਈਡ ਤੋਂ ਸ਼ਹਿਰ Amritsar ਨੂੰ ਆ ਰਿਹਾ ਸੀ। ਰਾਤ ਦੇ ਸਮੇਂ ਕਾਰ ਦਾ ਸੰਤੁਲਨ ਵਿਗੜਨ ਕਾਰਨ ਕਾਰ ਫੁੱਟਪਾਥ ਤੇ ਜਾ ਟਕਰਾਈ ਤੇ ਜਿਸ ਕਾਰਨ ਇਹ ਹਾਦਸਾ ਵਾਪਰ ਗਿਆ ਅਤੇ ਇਸ ਹਾਦਸੇ ਵਿੱਚ Jatinder Singh ਦੀ ਮੌਤ ਹੋ ਗਈ। Vearka ਤੋਂ ਪੁਲਿਸ ਅਧਿਕਾਰੀ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਹਾਦਸਾ ਕਾਰ ਦਾ ਸੰਤੁਲਨ ਵਿਗੜਨ ਕਰਕੇ ਵਾਪਰਿਆ ਹੈ।
ਵੇਰਕੇ ਤੋਂ ਕੋਲ ਐਕਸੀਡੈਂਟ ਹੋਇਆ, ਕੀ ਹੈ ਸਰ ਸਾਰਾ ਮੈਟਰ?
ਇਹ ਜੀ ਕੋਈ ਅ, ਜਤਿੰਦਰ ਨਾਮ ਦਾ ਇੱਕ ਲੜਕਾ ਸੀ, ਆਪਣੇ ਫਾਦਰ ਨੂੰ ਲੈ ਕੇ ਵੱਲੇ ਵੱਲੋਂ ਆ ਰਹੇ ਸੀ ਸ਼ਹਿਰ ਵੱਲ ਨੂੰ, ਤੇ ਇਹ ਜਦੋਂ ਪੁਲ ਦੇ ਉੱਪਰ ਆਏ, ਇਹਨਾਂ ਦਾ ਰਾਤ ਗੱਡੀ ਕਿਤੇ ਅਨਬੈਲੈਂਸ ਹੋਣ ਕਰਕੇ, ਗੱਡੀ ਫੁੱਟਪਾਥ ਤੇ ਚੜ੍ਹਨ ਕਰਕੇ ਜਿਹੜੀ ਗੱਡੀ ਪਲਟ ਗਈ, ਤੇ ਦੂਜੇ ਬੰਨੇ ਗੱਡੀ ਇੱਕ ਆ ਰਹੀ ਵੈਨਿਊ, ਉਹਦੇ ਵਿੱਚ ਵੱਜਣ ਕਰਕੇ ਜਿਹੜੇ ਐਕਸੀਡੈਂਟ ਹੋ ਗਿਆ ਸੀ ਇਹਨਾਂ ਦਾ, ਤੇ ਜਿਹੜੀ ਕਾਰ ਚਾਲਕ ਸੀ Jatinder Singh, ਉਸਦੀ ਉਹਦੀ ਮੌਤ ਹੋ ਗਈ। ਤੇ ਇਹਦੇ ਸਬੰਧ ਦੇ ਵਿੱਚ ਜਿਹੜੀ ਆ ਉਹਨਾਂ ਦੇ ਬਿਆਨ ਲਿਖ ਕੇ ਜੀ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਉਹ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਕੋਈ ਨਸ਼ੇ ਦਾ ਆਦੀ ਸੀ ਜਾਂ ਕੀ ਸੀ ਕੋਈ?
ਨਹੀਂ ਨਹੀਂ ਨਹੀਂ, ਨਸ਼ੇ ਵਾਲਾ ਕੋਈ ਗੱਲ ਨਹੀਂ ਹੈਗੀ, ਨਸ਼ੇ ਦਾ ਆਦੀ ਨਹੀਂ ਸੀ ਉਹ। ਉਹ ਤਾਂ ਆਪਣੇ ਫਾਦਰ ਨੂੰ ਲੈ ਕੇ ਆ ਰਿਹਾ ਸੀ।
ਸਰ, ਕਿਹੜੀ ਜਗ੍ਹਾ ਤੋਂ, ਕਿੱਥੋਂ ਦਾ ਰਹਿਣ ਵਾਲਾ ਸੀ?
ਉਹ ਇਹ ਪਾਵਰ ਕਲੋਨੀ ਦੇ ਰਹਿਣ ਵਾਲੇ ਸੀ ਤੇ ਡਾਕਖਾਨੇ ਦੇ ਵਿੱਚ ਕੰਮ ਕਰਦੇ ਸੀ। ਉਹਦੇ ਫਾਦਰ ਜਿਹੜੇ ਆ ਉਹ ਬਿਜਲੀ ਬੋਰਡ 'ਚ ਕੰਮ ਕਰਦੇ ਸੀ ਤੇ ਉਹਨਾਂ ਨੂੰ ਲੈ ਕੇ ਆ ਰਹੇ ਸੀ, ਉਹ ਡਿਊਟੀ ਆ ਰਹੇ ਸੀ। ਅਚਾਨਕ ਕਿਤੇ ਕੋਈ ਧਿਆਨ ਇੱਧਰ ਉੱਧਰ ਹੋਣ ਕਰਕੇ ਜਾਂ ਕਿਦਾਂ ਉਹ ਅਨਬੈਲੈਂਸ ਗੱਡੀ ਹੋਣ ਕਰਕੇ ਫੁੱਟਪਾਥ ਤੇ ਵੱਜਣ ਕਰਕੇ ਜਿਹੜੀ ਐਕਸੀਡੈਂਟ ਹੋ ਗਿਆ ਸੀ। ਇਹਦੇ ਵਿੱਚ ਕਿਸੇ ਦਾ ਕੋਈ ਕਸੂਰ ਨਹੀਂ, ਅਚਾਨਕ ਜਿਹੜਾ ਐਕਸੀਡੈਂਟ ਹੋਇਆ।
ਸਰ, ਜਿਹੜੀ ਇੱਕ ਹੋਰ ਗੱਡੀ ਦੇ ਵਿੱਚ ਆਈ ਬਲੈਕ ਜੀ ਕਲਰ ਦੀ, ਉਹ ਵਾਲੀ ਕਿਹੜੀ, ਉਹਦਾ ਵੀ ਕੋਈ ਨੁਕਸਾਨ ਹੋਇਆ?
ਆ ਨਹੀਂ, ਉਹਨਾਂ ਦਾ ਜਿਹੜੇ ਵਿੱਚ ਉਹਦੇ ਇੱਕ, ਅ, ਚਾਲਕ ਸੀ, ਉਹ ਦੋਵੇਂ ਜੀ ਬੈਠੇ ਸੀ, ਉਹਨਾਂ ਦਾ ਮਤਲਬ ਕੋਈ ਅ, ਮਾਮੂਲੀ ਸੱਟਾਂ ਲੱਗੀਆਂ ਸੀ। ਬਾਕੀ ਉਹਨਾਂ ਦੇ ਗੱਡੀ ਦੇ ਮਾਮੂਲੀ ਨੁਕਸ- ਜਿਹੜਾ ਅ, ਨੁਕਸਾਨ ਹੋਇਆ, ਅ, ਉਹ ਠੀਕ ਨੇ।
ਸਰ, ਤੇਜ਼ ਰਫ਼ਤਾਰ ਤਾਂ ਨਹੀਂ ਕੋਈ ਗੱਡੀ ਦੀ?
ਨਹੀਂ, ਤੇਜ਼ ਰਫ਼ਤਾਰ ਨਹੀਂ ਸੀ ਹੈਗੀ। ਉਹ ਕਿਤੇ ਅਚਾਨਕ ਹੀ ਕਿਤੇ ਉਹਨਾਂ ਦਾ ਜਿਹੜਾ ਧਿਆਨ ਇੱਧਰ ਡਾਇਵਰਟ ਹੋ ਗਿਆ ਜਾਂ ਕੁਛ ਅੱਗੇ ਆ ਗਿਆ, ਜਿਹੜਾ ਫੁੱਟਪਾਥ ਦੇ ਨਾਲ ਵੱਜਣ ਕਰਕੇ ਗੱਡੀ ਜਿਹੜੀ ਦੂਜੇ ਬੰਨੇ ਪਲਟ ਕੇ ਜਾ ਰਹੀ।
ਕਿੰਨੇ ਕੁ ਵਜੇ ਦਾ ਟਾਈਮ ਸੀ ਸਰ?
ਇਹ ਰਾਤ ਕੋਈ ਗਿਆਰਾਂ ਬਾਰਾਂ ਵਜੇ ਦਾ ਟਾਈਮ ਸੀ।
Bureau report, Parkh T V, Amritsar.